ਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵ ਸਿਫਤ ਖਸਮਨੀ ਨੂਰ ਅਰਸਾ ਕਰਸਾ ਤੋ ਟਿਠੇ ਸਚੇ ਬਾਤਿ ਸਹ ਮਲ ਜਨਮ ਜਨਮ ਦੀ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾ ਦਾਵੇ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸ ਬਾਜੀ ਸੋਰਠਾ ਮਹਲਾ ਪੰਜਵਾ ਘਰ ਪਹਿਲਾ ਤੇ ਤੁਕੇ ਇਕ ਓਅੰਕਾਰ ਸਤਗੁਰ ਪ੍ਰਸਾਦਿ ਕਿਸਾ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪੋਨ ਰੰਕਾਰ ਭਵਖੰਡਨ ਸਭ ਸੁਖ ਨਾਮ ਨਿਦ ਦੇਸੀ ਕਿਸ ਹਾਂ ਜਾਚੀ ਕਿਸ ਆਰਾਦੇ ਜਾ ਸਭ ਕੋ ਕੀਤਾ ਹੋਸੀ ਦੀਸਾ ਵਡਾ ਬਡੇਰਾ ਸੋ ਸੋ ਖਾਕੂ ਰਲ ਸੇ ਨਿਰਪੋਨ ਰੰਕਾਰ ਭਵ ਖੰਡਾਨਾ ਸਾਵ ਸੁਖ ਨਵ ਨਿਦ ਦੇਸੀ ਹਰ ਜੀਓ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆ ਸਾ ਲਾਹੇ ਕਿਆ ਤਿਸ ਕਾ ਮੋਤਾਜ ਰਹਾ ਜੇਨ ਹਰ ਧਿਆਇਆ ਸਭ ਕਿਸ ਤਿਸ ਕਾ ਤਿਸ ਕੀ ਭੋਖਾ ਗਵਾਏ ਐਸਾ ਧਨ ਦੀਆ ਸੁਖ ਦਾਤਾ ਨਿਖੋਟ ਨ ਕਬਹੇ ਜਾਏ आनंद ਭਇਆ ਸੁਖ ਸਹਿਜ ਸਮਾਣੇ ਸਤ ਗੁਰ ਮੇਲ ਮਿਲਾਇ ਮਨ ਨਾਮ ਜਪ ਨਾਮ ਆਰਾਧ ਅਨੰਦਿਨ ਨਾਮ ਬਖਾਣੇ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੂਕੀ ਕਾਣ ਜਮਾਣੇ ਜੈਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਮਤ ਕੌਣ ਕਰ ਪ੍ਰਵ ਤੇਰੀ ਤੂੰ ਸਰਬ ਜੀ ਆ ਦਿਆਲਾ ਸਾਭ ਕਿਸ ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖ ਲੇਹੁ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀ ਮਤ ਕੌਣ ਕਰੈ ਪ੍ਰਵ ਤੇਰੀ ਤੂ ਸਰਬ ਜੀਆ ਦਿਆਲਾ ਸਬਕ ਸ਼ਕੀਤਾ ਤੇਰਾ ਵਰਤੈ ਕਿਆ ਹਮ ਬਾਲ ਗੋਪਾਲਾ ਰਾਖਲੇਹ ਨਾਨਕ ਜਨ ਤੁਮਰਾ ਜੋ ਪਿਤਾ ਪੂਤਾ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤੇ ਤੁਕੇ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਇਸਹਾ ਜਾਚੀ ਕਿਸ ਆਰਾਦੇ ਜਾ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਬਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਪਉ ਨਿਰੰਕਾਰ ਪਵਖੰਡਨਾ ਸਭ ਸੁਖ ਨਬਨਿਦ ਦੇਸੀ